ਇਹਨੂੰ 1.5 ਸਾਲ ਹੋ ਗਏ ਚਿੱਟਾ ਲਾਉਂਦੇ ਨੇ ਵੀਰ।
ਜੀ।
ਤੇ ਮੈਂ ਬੜਾ ਸਮਝਾਉਂਦੀ ਸੀ, ਨਹੀਂ ਸਮਝਿਆ। ਸਾਡੇ ਪਿੰਡ ਰੋੜੀ ਕਪੂਰੇ ਦੇ ਵਿੱਚ ਚਿੱਟਾ ਬਹੁਤ ਜ਼ਿਆਦਾ ਵਿਕਦਾ। ਹੁਣ ਇਹਨੂੰ 8 ਦਿਨ ਹੋ ਗਏ ਸੀ ਜੇਲ੍ਹ 'ਚ ਆਏ ਸੀ, ਚਿੱਟੇ 'ਚ ਹੀ ਗਿਆ ਸੀਗਾ, ਚਿੱਟਾ ਲਾਉਣੋਂ ਨਹੀਂ ਹਟਦਾ ਸੀਗਾ, ਤਾਂ ਮੁਲਾਜ਼ਮ ਲੈ ਗਏ ਇਹਨੂੰ। ਉੱਥੋਂ ਇਹਨੂੰ 8 ਦਿਨ ਹੋ ਗਏ ਸੀ ਆਏ ਨੂੰ, ਤੇ ਕੱਲ ਅਸੀਂ ਪਿੰਡ ਝੁੱਗੇ ਤੋਂ ਚੱਕ ਕੇ ਲੈ ਕੇ ਆਂਦਾ ਬਾਰਡਰ ਤੋਂ। ਇਹ ਚਾਰ ਜਣੇ ਲੈਣ ਗਏ ਸੀਗੇ। ਸਾਨੂੰ ਸ਼ਾਮੀ ਮੁਲਾਜ਼ਮਾਂ ਦਾ ਫੋਨ ਆਇਆ ਵੀ ਤੁਸੀਂ ਮਨਪ੍ਰੀਤ ਦੀ ਮੰਮੀ ਆ? ਮੈਂ ਕਿਹਾ ਹਾਂ ਵੀਰ। ਕਹਿੰਦੇ ਗੱਡੀ ਲੈ ਕੇ ਇਹਨੂੰ ਚੱਕ ਕੇ ਲੈ ਕੇ ਜਾਓ। ਨਾ, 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 ਬਿਲਕੁਲ ਕੋਈ ਖਤਮ ਨਹੀਂ। ਜਿਹੜੇ ਮੁੰਡੇ ਰਾਤ ਦੇ ਨਾਲ ਪਕੜੇ, ਇੱਕ ਤੋਂ 5 ਗ੍ਰਾਮ ਫੜਿਆ ਗਿਆ ਤੇ ਇੱਕ ਕੋਲੇ ਵਾਹਵਾ ਸੀ, ਉਹਦੇ ਬਾਰੇ ਸਾਨੂੰ ਹਜੇ ਦੱਸਿਆ ਨਹੀਂ ਮੁਲਾਜ਼ਮਾਂ ਨੇ। ਉਹਨਾਂ ਦੇ ਮੋਟਰਸਾਈਕਲ, ਮੋਬਾਈਲਾਂ ਥਾਣੇ ਦੇ ਵਿੱਚ ਆ। ਬਈ ਕੁਛ ਨਹੀਂ ਕਹਿ ਸਕਦੇ ਹੁਣ ਅਸੀਂ, ਨੂੰਹ ਸੱਸ ਇਸ ਤਰ੍ਹਾਂ ਚ ਹੋਊਗਾ, ਮੇਰੇ ਇਹੀ ਸਹਾਰਾ ਸੀਗਾ, ਹੁਣ ਮੇਰਾ ਕਿਵੇਂ ਗੁਜ਼ਾਰਾ ਹੋਊਗਾ? ਮੈਂ ਸਰਕਾਰ ਨੂੰ ਉਹ ਕਹਿਣ ਲੱਗੀ ਆਂ। ਇਹ ਤੇ 1.5 ਸਾਲ ਦੀ ਬੱਚੀ ਹੈ।
ਅੱਛਾ, ਬੱਚੀ ਆ।
ਜਿਹੜੀ ਘਰ ਦੀ ਉਹ 21 ਸਾਲ ਦੀ ਹੈ। ਹਾਂਜੀ।
ਜੀ।
ਨਸ਼ਾ ਖਤਮ ਹੋਇਆ ਹੁੰਦਾ, ਇਹ ਸਰਕਾਰ ਨੂੰ ਵਿਖਾਇਆ ਜਾਵੇ ਵੀ ਆ ਪੁੱਤ ਐਡੇ ਐਡੇ ਮੁੱਕ ਜਾਣ, ਜਿਨ੍ਹਾਂ ਦਾ ਅੱਜ ਬੇੜੇ ਦੇ ਬੇੜਾ ਰੁੜ ਗਿਆ, ਉਹ ਕਿੱਥੋਂ ਲਿਆਉਣਗੇ ਪੁੱਤ? ਦੱਸੋ ਇਹਨਾਂ ਦਾ ਕੀ ਆਸਰਾ ਹੈਗਾ? ਜਿਨ੍ਹਾਂ ਨੇ ਗੋਹੇ ਕੂੜੇ ਕਰ ਕਰ ਰੰਡੀਆਂ ਬੁੜੀਆਂ ਨੇ ਪੁੱਤ ਪਾਲੇ ਤੇ ਅੱਜ ਪੁੱਤ ਮੁੱਕ ਜਾਣ ਤੇ ਉਹਨਾਂ ਦਾ ਕੌਣ ਵਾਲੀ ਵਾਰਸ ਹੈ?
ਇਸ ਟਾਈਮ ਅਸੀਂ ਪਿੰਡ ਰੋੜੀ ਕਪੂਰਾ ਖੜੇ ਹੋਏ ਹਾਂ, ਜੋ ਕਿ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ। ਤੇ ਪਿਛਲੇ ਮਹੀਨੇ ਤੋਂ ਮਾਨ ਸਰਕਾਰ ਵੱਲੋਂ ਇੱਕ ਮੁਹਿੰਮ ਆ ਜਿਹੜੀ ਉਹ ਵਿੱਢੀ ਹੋਈ ਆ, ਜਿਸ ਮੁਹਿੰਮ ਨੂੰ ਇਹ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਵਿਰੁੱਧ। ਮਤਲਬ ਇਹ ਸੀਗਾ ਕਿ ਇਸ ਸਰਕਾਰ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਸੀਗਾ ਕਿ ਅਸੀਂ ਨਸ਼ਿਆਂ ਵਿਰੁੱਧ ਆ ਜਿਹੜਾ ਉਹ ਯੁੱਧ ਚਲਾ ਰਹੇ ਹਾਂ, ਪਰ ਜਿਸ ਅੱਜ ਬੂਹੇ ਦੇ ਅੱਗੇ ਅਸੀਂ ਖੜੇ ਹੋਏ ਹਾਂ, ਇਸ ਬੂਹੇ ਦੇ ਅੱਗੇ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਇੱਧਰ ਸਿੜੀ ਪਈ ਆ ਤੇ ਅੰਦਰ ਆ ਜਿਹੜੀ ਇੱਕ ਨੌਜਵਾਨ ਦੀ ਲਾਸ਼ ਪਈ ਆ, ਤੇ ਉਸ ਲਾਸ਼ ਦੇ ਆਸੇ-ਪਾਸੇ ਆ ਜਿਹੜੇ ਨੌਜਵਾਨ ਦੇ ਮਾਪੇ ਪਲੱਸ ਉਸ ਦੀ ਪਤਨੀ ਆ ਜਿਹੜੀ ਬੈਠੀ ਹੋਈ ਆ। ਤੇ ਕਿਤੇ ਨਾ ਕਿਤੇ ਸਰਕਾਰ ਅੱਗੇ ਇਹ ਸਭ ਤੋਂ ਵੱਡਾ ਸਵਾਲ ਵੀ ਆ ਕਿ ਜੋ ਇਹ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ, ਜਿਸ ਦੇ ਤਹਿਤ ਇਹ ਕਿਹਾ ਗਿਆ ਸੀਗਾ ਕਿ ਅਸੀਂ ਆ ਜਿਹੜਾ ਪੰਜਾਬ ਦੇ ਵਿੱਚੋਂ ਬਿਲਕੁਲ ਨਸ਼ਾ ਖਤਮ ਕਰ ਦੇਣਾ, ਨਸ਼ਾ ਮੁਕਤ ਪੰਜਾਬ ਆ ਜਿਹੜਾ ਉਹ ਬਣਾ ਦੇਣਾ, ਤੇ ਇਸ ਨੂੰ ਲੈ ਕੇ ਰੈਲੀਆਂ ਵੀ ਹੋਈਆਂ ਤੇ ਨਾਲ ਨਾਲ ਇਹ ਚਰਚਾ ਵੀ ਸੁਣਨ ਨੂੰ ਮਿਲੀ ਆ ਕਿ ਜਿੱਥੇ ਵੀ ਕੋਈ ਨਾ ਕੋਈ ਨਸ਼ਾ ਵੇਚਦਾ ਫੜਿਆ ਜਾਊਗਾ ਜਾਂ ਕਿਤੇ ਵੀ ਓਵਰਡੋਜ਼ ਕਰਕੇ ਮੌਤ ਹੋਊਗੀ, ਤਾਂ ਉਸ ਦੀ ਜ਼ਿੰਮੇਵਾਰ ਆ ਜਿਹੜੀ ਉਸ ਥਾਣੇ ਦਾ ਸੰਬੰਧਿਤ ਮੁਖੀ ਹੋਊਗਾ, ਜਾਂ ਫਿਰ ਉਹ ਨਾ ਹੋਇਆ ਤਾਂ ਐਸਐਸਪੀ ਤੀਕ ਆ ਜਿਹੜਾ ਜ਼ਿੰਮੇਵਾਰ ਠਹਿਰਾਇਆ ਜਾਊਗਾ। ਪਰ ਅੱਜ ਇੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਆ। ਇਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਇੱਥੇ ਪਿਛਲੇ ਦਿਨੀਂ ਆ ਜਿਹੜਾ ਕਾਫੀ ਰੌਲਾ ਵੀ ਪਿਆ ਸੀਗਾ ਇਸੇ ਪਿੰਡ ਦੇ ਵਿੱਚ। ਇੱਥੋਂ ਇੱਕ ਰਿਪੋਰਟ ਆ ਜਿਹੜੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀਗੀ, ਉਸ ਦਾ ਲਿੰਕ ਵੀ ਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਦੇਵਾਂਗੇ। ਤੇ ਉਸ ਦਿਨ ਆ ਜਿਹੜਾ ਇਸ ਪਿੰਡ ਦੇ ਸਰਪੰਚ ਵੱਲੋਂ ਵੀ ਇਹ ਗੱਲ ਆਖੀ ਗਈ ਸੀਗੀ ਕਿ ਸਾਡੇ ਤਾਂ ਜੀ ਜੋ ਉਸ ਦਿਨ ਇੱਥੋਂ ਦੇ ਐਮਐਲਏ ਵਿਧਾਇਕ ਸਾਹਿਬ ਨੇ ਆਉਣਾ ਸੀਗਾ, ਪਰ ਉਹ ਆ ਨਹੀਂ ਸਕੇਗੇ। ਉਹਨਾਂ ਦੇ ਚੇਅਰਮੈਨ ਆਏ ਸੀ ਸੁਖਜੀਤ ਸਿੰਘ, ਉਹ ਆਏ ਸੀਗੇ ਤੇ ਪਰ ਇੱਥੇ ਆ ਜਿਹੜਾ ਜਥੇਬੰਦੀ ਵਾਲਿਆਂ ਨਾਲ ਰੌਲਾ ਪੈ ਗਿਆ ਸੀ, ਕਿਉਂਕਿ ਜਥੇਬੰਦੀ ਇਹ ਕਹਿੰਦੀ ਸੀਗੀ ਕਿ ਪੰਜਾਬ ਦੇ ਵਿੱਚ ਕੋਈ ਨਸ਼ਾ ਖਤਮ ਨਹੀਂ ਹੋਇਆਗਾ, ਸਗੋਂ ਤੁਸੀਂ ਡਰਾਮੇ ਕਰ ਰਹੇ ਹੋ। ਪਰ ਫੇਰ ਕੀ ਹੋਇਆ, ਇੱਥੋਂ ਦੇ ਸਰਪੰਚ ਨੇ ਆ ਜਿਹੜਾ ਜਥੇਬੰਦੀ ਵਾਲਿਆਂ ਦੇ ਵੀ ਗਲ ਪੈਣ ਦੀ ਕੋਸ਼ਿਸ਼ ਕੀਤੀ, ਕਾਫੀ ਰੌਲਾ ਰਿਹਾ। ਹੁਣ ਪਰਿਵਾਰ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਅਸੀਂ ਉਸ ਪਰਿਵਾਰ ਦੀ ਜੋ ਲੜਕੇ ਦੀ ਮੌਤ ਹੋਈ ਆ, ਉਹਦੀ ਮਾਤਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕਿਸ ਤਰ੍ਹਾਂ ਮੌਤ ਹੋਈ ਹੈ ਨੌਜਵਾਨ ਦੀ?
ਇਹਨੂੰ 1.5 ਸਾਲ ਹੋ ਗਏ ਚਿੱਟਾ ਲਾਉਂਦੇ ਨੇ ਵੀਰ।
ਜੀ।
ਤੇ ਮੈਂ ਬੜਾ ਸਮਝਾਉਂਦੀ ਸੀ, ਨਹੀਂ ਸਮਝਿਆ। ਸਾਡੇ ਪਿੰਡ ਰੋੜੀ ਕਪੂਰੇ ਦੇ ਵਿੱਚ ਚਿੱਟਾ ਬਹੁਤ ਜ਼ਿਆਦਾ ਵਿਕਦਾ, ਬਹੁਤ ਮੁੰਡੇ ਲਾਉਂਦੇ ਆ, ਕਿਉਂਕਿ ਇਦੋਂ ਪਹਿਲਾਂ ਵੀ ਮੁੰਡਿਆਂ ਦੀ, ਨੌਜਵਾਨਾਂ ਦੀ ਮੌਤ ਹੋਈ ਆ। ਤਾਂ ਹੁਣ ਇਹਨੂੰ 8 ਦਿਨ ਹੋ ਗਏ ਸੀ ਜੇਲ੍ਹ 'ਚ ਆਏ ਸੀ, ਚਿੱਟੇ 'ਚ ਹੀ ਗਿਆ ਸੀਗਾ, ਚਿੱਟਾ ਲਾਉਣੋਂ ਨਹੀਂ ਹਟਦਾ ਸੀਗਾ, ਤਾਂ ਮੁਲਾਜ਼ਮ ਲੈ ਗਏ ਇਹਨੂੰ। ਉੱਥੋਂ ਇਹਨੂੰ 8 ਦਿਨ ਹੋ ਗਏ ਸੀ ਆਏ ਨੂੰ ਤੇ ਕੱਲ ਅਸੀਂ ਪਿੰਡ ਝੁੱਗੇ ਤੋਂ ਚੱਕ ਕੇ ਲੈ ਕੇ ਆਂਦਾ ਬਾਰਡਰ ਤੋਂ। ਇਹ ਚਾਰ ਜਣੇ ਲੈਣ ਗਏ ਸੀਗੇ। ਸਾਨੂੰ ਸ਼ਾਮੀ ਮੁਲਾਜ਼ਮਾਂ ਦਾ ਫੋਨ ਆਇਆ ਵੀ ਤੁਸੀਂ ਮਨਪ੍ਰੀਤ ਦੀ ਮੰਮੀ ਆ? ਮੈਂ ਕਿਹਾ ਹਾਂ ਵੀਰ। ਕਹਿੰਦੇ ਗੱਡੀ ਲੈ ਕੇ ਇਹਨੂੰ ਚੱਕ ਕੇ ਲੈ ਕੇ ਜਾਓ ਤੇ ਵੀ ਆਹ ਇਹਨਾਂ ਦੇ ਕੋਲੋਂ ਅਸੀਂ ਚਿੱਟਾ ਫੜਿਆਗਾ। ਬਿਲਕੁਲ ਚਿੱਟਾ ਰੋੜੀ ਕਪੂਰੇ ਦੇ ਵਿੱਚ ਨਹੀਂ ਖਤਮ। ਅੱਜ ਮੇਰਾ ਘਰ ਬਰਬਾਦ ਕਰਤਾ।
ਜੀ। ਅੱਛਾ ਮਾਤਾ ਜੀ, ਪਿਛਲੇ ਦਿਨਾਂ ਦੇ ਦੌਰਾਨ ਤੁਹਾਡੇ ਪਿੰਡ ਦੇ ਵਿੱਚ ਇੱਥੇ ਚੇਅਰਮੈਨ ਸਾਹਿਬ ਆਏ, ਰੈਲੀ ਵੀ
ਹਾਂਜੀ। ਹਾਂਜੀ ਹਾਂਜੀ, ਮੋਲਕ ਆਏ ਸੀ। ਤਾਂ ਮੈਂ ਉਦੋਂ ਢਿੱਲੀ ਸੀਗੀ, ਮੇਰੇ ਕੋਲੇ ਨਰੇਗਾ ਵਾਲੀਆਂ ਭੈਣਾਂ ਆਈਆਂ ਸੀ। ਮੈਂ ਉਹਨਾਂ ਨੂੰ ਕਿਹਾ ਵੀ ਕੌਣ ਆਏ ਸੀ? ਕਹਿੰਦੀ ਮੋਲਕ ਆਏ ਸੀ ਨਸ਼ੇ ਦੀ ਖਾਤਰ ਦੇ ਵਿੱਚ। ਮੈਂ ਕਿਹਾ ਤੁਸੀਂ ਮੈਨੂੰ ਲੈ ਕੇ ਜਾਂਦੇ, ਮੈਂ ਤੁਹਾਨੂੰ ਹੱਡ ਬੀਤੀ ਦੱਸਦੀ ਉਹਨਾਂ ਨੂੰ ਵੀ ਰੋੜੀ ਕਪੂਰੇ 'ਚ ਨਸ਼ਾ ਬਹੁਤ ਜ਼ਿਆਦਾ ਚੱਲੀ ਜਾਂਦਾ।
ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਅੱਜ ਦੇ ਦਿਨ ਕਹਿੰਦੇ ਨਸ਼ਾ ਖਤਮ ਕਰ ਦੇਣਾ ਪੂਰੇ ਪੰਜਾਬ 'ਚ।
ਨਾ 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 ਨਾ, ਬਿਲਕੁਲ ਕੋਈ ਖਤਮ ਨਹੀਂ। ਜਿਹੜੇ ਮੁੰਡੇ ਰਾਤ ਦੇ ਨਾਲ ਪਕੜੇ, ਇੱਕ ਤੋਂ 5 ਗ੍ਰਾਮ ਫੜਿਆ ਗਿਆ ਤੇ ਇੱਕ ਕੋਲੇ ਵਾਹਵਾ ਸੀ, ਉਹਦੇ ਬਾਰੇ ਸਾਨੂੰ ਹਜੇ ਦੱਸਿਆ ਨਹੀਂ ਮੁਲਾਜ਼ਮਾਂ ਨੇ। ਉਹਨਾਂ ਦੇ ਮੋਟਰਸਾਈਕਲ, ਮੋਬਾਈਲਾਂ ਥਾਣੇ ਦੇ ਵਿੱਚ ਆ ਗਈਆਂ।
ਜੀ ਜੀ।
ਹਾਂਜੀ।
ਕੀ ਕੰਮ ਕਰਦੇ ਸੀ ਬਾਈ ਇਹ?
ਇਹ ਪਹਿਲਾਂ ਮੈਡਲਨ ਕੰਪਨੀ 'ਚ ਲੱਗੇ ਸੀਗੇ। ਪਹਿਲਾਂ ਮੇਰੇ ਨਾਲ ਕੰਮ ਮੰਡੀਆਂ ਮੁੰਡੀਆਂ 'ਚ ਕਰਦੇ ਸੀ, ਮੈਂ ਵੀ ਮੰਡੀ ਦਾ ਕੰਮ ਕਰਦੀ ਸੀ। ਇਹਨਾਂ ਦੇ ਡੈਡੀ ਦੀ ਡੈਥ ਹੋਈ ਨੂੰ ਹੋ ਗਿਆ ਵਾਹਵਾ ਟਾਈਮ, ਨਿੱਕੇ ਨਿੱਕੇ ਸੀ। ਹਾਂਜੀ। ਤੇ ਫਿਰ ਮੈਂ ਮਰਸੀ ਕੋਸ਼ਿਸ਼ ਕਰਕੇ, ਮਿਹਨਤ ਕਰਕੇ ਇਹਨੂੰ ਪਾਰ ਲਾਇਆ ਸੀ।
ਅੱਛਾ ਜੀ।
ਹਾਂਜੀ।
ਅੱਛਾ, ਇੱਕ ਇਹ ਵੀ ਦੱਸਿਓ ਜੀ, ਹੁਣ ਪਰਿਵਾਰ ਦੇ ਵਿੱਚ ਫਿਰ ਗੁਜ਼ਾਰਾ ਕਿਵੇਂ ਚੱਲੂਗਾ ਜੀ?
ਬਈ ਕੁਛ ਨਹੀਂ ਕਹਿ ਸਕਦੇ ਹੁਣ ਅਸੀਂ, ਨੂੰਹ ਸੱਸ ਇਸ ਤਰ੍ਹਾਂ ਚ ਹੋਊਗਾ, ਮੇਰੇ ਇਹੀ ਸਹਾਰਾ ਸੀਗਾ, ਹੁਣ ਮੇਰਾ ਕਿਵੇਂ ਗੁਜ਼ਾਰਾ ਹੋਊਗਾ? ਮੈਂ ਸਰਕਾਰ ਨੂੰ ਉਹ ਕਹਿਣ ਲੱਗੀ ਆਂਗੀ ਵੀ ਮੈਂ ਗੁਜ਼ਾਰਾ ਕਿਵੇਂ ਕਰੂੰਗੀ ਹੁਣ।
ਜੀ।
ਹਾਂਜੀ, ਮੇਰੇ ਘਰ ਦੇ ਵਿੱਚ ਅੱਜ ਦੀਵਾ ਜਮਾਂ ਮੱਚ ਗਿਆ।
ਤੁਹਾਡੇ ਪਤੀ ਦੀ ਕਿਸ ਤਰ੍ਹਾਂ ਮੌਤ ਹੋਈ ਸੀ?
ਉਹ ਵੀ ਨਸ਼ੇ 'ਚ ਹੀ ਕਰਤੀ ਸੀ।
ਅੱਛਾ, ਉਹ ਵੀ ਚਿੱਟੇ ਲਾਉਂਦੇ?
ਹਾਂਜੀ, ਨਹੀਂ, ਚਿੱਟਾ ਨਹੀਂ ਲਾਉਂਦੇ ਸੀ, ਉਹ ਸ਼ਰਾਬ ਪੀਂਦੇ ਸੀ, ਮਿਸਤਰੀ ਸੀ, ਲੱਕੜ ਦਾ ਕੰਮ ਕਰਦੇ ਸੀਗੇ। ਉਹ 30 ਸਾਲ 'ਚ ਪੂਰੇ ਹੋ ਗਏ ਸੀ, ਇਹ 22 ਸਾਲ 'ਚ ਪੂਰਾ ਹੋ ਗਿਆ। ਤਾਂ ਕਿਉਂਕਿ ਜਵਾਨੀ ਦੇ ਵਿੱਚ ਰੰਡਪੁਣਾ ਕੱਟ ਕੇ ਏਡੀ ਮਿਹਨਤ ਕਰਕੇ ਮਸਾਂ ਪਹੁੰਚੀ ਸੀਗੀ।
ਬਾਲ ਬੱਚੇ ਕਿੰਨੇ ਆ ਜੀ ਇਹਦੇ?
ਇਹ ਤੇ 1.5 ਸਾਲ ਦੀ ਬੱਚੀ ਹੈ।
ਅੱਛਾ, ਬੱਚੀ ਆ।
ਜਿਹੜੀ ਘਰ ਦੀ ਉਹ 21 ਸਾਲ ਦੀ ਹੈ। ਹਾਂਜੀ।
ਜੀ। ਮਾਤਾ, ਸਰਕਾਰ ਕਹਿੰਦੀ ਵੀ ਅਸੀਂ ਤਾਂ ਨਸ਼ਾ ਜਮਾਂ ਖਤਮ ਕਰ
ਜੇ ਨਸ਼ਾ ਖਤਮ ਹੋਇਆ ਹੁੰਦਾ, ਇਹ ਸਰਕਾਰ ਨੂੰ ਵਿਖਾਇਆ ਜਾਵੇ ਵੀ ਆ ਪੁੱਤ ਐਡੇ ਐਡੇ ਮੁੱਕ ਜਾਣ, ਜਿਨ੍ਹਾਂ ਦਾ ਅੱਜ ਬੇੜੇ ਦੇ ਬੇੜਾ ਰੁੜ ਗਿਆ, ਉਹ ਕਿੱਥੋਂ ਲਿਆਉਣਗੇ ਪੁੱਤ? ਦੱਸੋ ਇਹਨਾਂ ਦਾ ਕੀ ਆਸਰਾ ਹੈਗਾ? ਜਿਨ੍ਹਾਂ ਨੇ ਗੋਹੇ ਕੂੜੇ ਕਰ ਕਰ ਰੰਡੀਆਂ ਬੁੜੀਆਂ ਨੇ ਪੁੱਤ ਪਾਲੇ ਤੇ ਅੱਜ ਪੁੱਤ ਮੁੱਕ ਜਾਣ ਤੇ ਉਹਨਾਂ ਦਾ ਕੌਣ ਵਾਲੀ ਵਾਰਸ ਹੈ? ਖਵਾ ਖਵਾ ਕੇ ਨਸ਼ੇ ਤੇ ਆਖ ਦਿੰਦੇ ਵੀ ਅਸੀਂ ਨਸ਼ਾ ਖਤਮ ਕਰਤਾ। ਕਿਹੜੇ ਹਾਲਤ 'ਚ ਨਸ਼ਾ ਖਤਮ ਕੀਤਾ, ਦਿਖਾਓ ਇੱਥੇ।
ਤੁਹਾਡੇ ਪਿੰਡ ਦਾ ਚੇਅਰਮੈਨ ਸਾਹਿਬ ਪਿਛਲੇ ਦਿਨ ਆ ਕੇ ਵੀ ਗਏ, ਕਹਿੰਦੇ
ਤੇ ਚੇਅਰਮੈਨ ਨੇ ਤਾਂ ਹੱਥ ਕਰਾਤਾ, ਅਗੇ ਸੋਹਾਂ ਪਾ ਦਿਓ। ਕਾਹਦੀਆਂ ਸੋਹਾਂ ਪਾਤੀਆਂ? ਕੀ ਸੋਹਾਂ ਆ ਗਈਆਂ ਵੀ ਆ ਪੁੱਤ ਮਰ ਜਾਣ ਲੋਕਾਂ ਦੇ, ਬੇੜੇ ਰੁੜ ਜਾਣ ਇਹਨਾਂ ਪੁੱਤਾਂ ਦੇ ਤੇ ਮਾਵਾਂ ਕੰਧਾਂ ਨਾਲ ਲੱਗ ਲੱਗ ਵੱਜਣ। ਕੀ ਹੈਗਾ ਇੱਥੇ ਦੱਸੋ ਨਸ਼ਿਆਂ ਦਾ? ਕੋਈ ਸ਼ਰਾਬ ਨਹੀਂ ਹੋ, ਕੋਈ ਗੋਲੀਆਂ ਨਹੀਂ ਹੋ, ਕੋਈ ਚਿੱਟੇ ਨਹੀਂ ਹੋ। ਇਹ ਕੋਹੜ ਰਹਿੰਦਾ ਪੁੱਤਾਂ ਵਾਸਤੇ ਲੋਕਾਂ ਦਾ।
ਸਰਕਾਰ ਤਾਂ ਕਹਿੰਦੀ ਅਸੀਂ ਤਾਂ ਪੂਰੇ ਪੰਜਾਬ 'ਚ ਨਸ਼ਾ ਖਤਮ ਕਰ
ਦੱਸੋ, ਪੰਜਾਬ 'ਚ ਨਸ਼ਾ ਖਤਮ ਕੀਤਾ ਤੇ ਆ ਪੁੱਤ ਕਿਵੇਂ ਮਰੇ ਆ? ਤੁਸੀਂ ਦੱਸੋ, ਇੰਨੇ ਵੇਖਣ ਵਾਲੇ ਹੈਗੇ, ਸਭ ਦੇ ਅੱਖਾਂ ਹੈਗੀਆਂ ਵੀ ਐਡਾ ਨੌਜਵਾਨ ਪੁੱਤ ਅੱਜ ਕਿਸੇ ਦਾ ਮੁੱਕਿਆ, ਉਹਦਾ ਦੱਸੋ ਕੀ ਹਾਲ ਹੈ ਤੇ ਆ ਦੁਨੀਆ ਦਾ ਕੀ ਹਾਲ ਬਣੀ ਜਾਂਦਾ। ਮਾਵਾਂ ਦੀ ਕੋਈ ਜ਼ਿੰਦਗੀ ਆਈ ਨਹੀਂ ਗੀ ਪੁੱਤ। ਜੇ ਮਾਵਾਂ ਦੀ ਜ਼ਿੰਦਗੀ ਹੋਣ ਤਾਂ ਮਾਵਾਂ ਕੁਛ ਖਾ ਕੇ ਮਰ ਜਾਣ ਪਹਿਲਾਂ। ਇਹਨਾਂ ਮਾਵਾਂ ਨੂੰ ਮਾਰ ਦੇਣ ਜੇ ਕੋਈ ਇਹਨਾਂ ਦੇ ਸਰਕਾਰ ਦਾ ਢਿੱਡ ਭਰਦਾ ਤਾਂ। ਹੈਂ? ਸਰਕਾਰ ਤਾਂ ਕੇਰਾਂ ਵੋਟਾਂ ਲੈ ਕੇ ਜੱਜ ਬਣ ਜਾਂਦੀ ਹੈ, ਮੁੜ ਕੇ ਕਿਹਨੂੰ ਕੌਣ ਪੁੱਛਦਾ? ਉਹਨਾਂ ਨੂੰ ਵੋਟਾਂ ਤਾਈਂ ਮਤਲਬ ਹੈ, ਕਿਸੇ ਗਰੀਬ ਤਾਈਂ, ਕਿਸੇ ਦੇ ਪੁੱਤ ਤਾਈਂ ਕੋਈ ਲਿੰਕ ਹੈ ਨਹੀਂਗਾ। ਕੋਈ ਕਿਸੇ ਦੇ ਘਰ ਤਾਈਂ ਲਿੰਕ ਨਹੀਂ। ਹਈਏ ਸਾਡਾ ਪਿੰਡ ਚੰਗਾ ਜਿਹੜਾ ਕੋਈ ਗਰੀਬ ਗਰੀਬੇ ਨੂੰ ਹੱਥਾਂ ਦਿੰਦਾ।
ਪਿੰਡ 'ਚ ਕਿੰਨਾ ਕੁ ਨਸ਼ਾ ਮਿਲਦਾ ਜੀ?
ਬਥੇਰਾ ਲੋਕ ਖਾਂਦੇ ਚੋਰੀ ਚਪੋਰੀ ਨਾਲ, ਭਾਂਡੇ ਵੇਚ, ਲੀੜੇ ਵੇਚ, ਕੋਈ ਚੀਜ਼ ਘਰੇ ਪਈ ਹੈ ਵੇਚ ਵੱਟ ਕੇ ਖਾਂਦੇ ਆ। ਦੱਸੋ, ਗਰੀਬਾਂ ਦੇ ਘਰੋਂ ਭਾਂਡਾ ਛੰਨਾ ਨਹੀਂ ਛੱਡਦੇਗੇ, ਕੀ ਕਰਨਗੇ, ਕਿੱਥੋਂ ਲਿਆਉਣਗੇ? ਵਿਚਾਰੀ ਮੰਡੀਆਂ ਚੋਂ ਕੰਮ ਕਰ ਕਰਕੇ, ਧੰਦੇ ਕਰ ਕਰਕੇ ਕਿੱਥੋਂ ਲਿਆ ਲਿਆ ਖਾਣਗੇ? ਪਿੱਟ ਕੇ ਮਰ ਜਾਣਗੀਆਂ ਮਾਵਾਂ। ਦੱਸੋ ਕੀ ਹਾਲ ਹੈ ਸਾਡਾ।